ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਏ?
ਤੇ ਵਧੀਆ ਮਹਾਰਾਜ, ਵਧੀਆ ਜੀ। ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਆਪਣਾ ਭਾਈ nikhil Veg Champ.
ਠੀਕ ਹੈ ਜੀ। ਤੇ ਇਹ ਭਾਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮਹਾਰਾਜ ਇੱਥੇ?
ਭਾਈ ਇੱਥੇ ਸਾਨੂੰ ਪੰਦਰਾਂ ਸਾਲ ਹੋ ਗਏ।
ਪੰਦਰਾਂ ਸਾਲ ਮਹਾਰਾਜ। ਤਾਂ
ਦਸ ਸਾਲ ਮਾਰਕੀਟ ਭਰੇ ਨੂੰ, ਪੰਜ ਸਾਲ ਪਹਿਲੇ ਬਾਹਰ ਲੱਗਦੀਆਂ ਸੀ ਰੇਹੜੀਆਂ।
ਤੇ ਮਹਾਰਾਜ ਤੁਹਾਡੀ ਗ੍ਰੇਵੀ ਚਾਂਪ ਦੇ ਪੂਰੇ ਚਰਚੇ ਸੁਣ ਕੇ ਆਏ ਆ ਜੀ Amritsar ਦੇ ਵਿੱਚ। ਤੇ ਕੀ ਮਹਾਰਾਜ ਇਦਾਂ ਦਾ ਕੀ ਪਾਉਂਦੇ ਜੇ ਮਹਾਰਾਜ ਇਦਾਂ ਦੇ ਵਿੱਚ?
ਭਾਈ ਗ੍ਰੇਵੀ ਚਾਂਪ ਖਾਓਗੇ ਨਾ, ਇਹਦੇ 'ਚ ਭਾਈ ਟਿੱਕੇ ਦੇ ਸਵਾਦ ਆਏਗਾ ਤੁਹਾਨੂੰ, ਟਿੱਕੇ ਦਾ। ਇਹਦਾ ਵੈਜ ਆ, ਨੋਨ ਵੈਜ ਦਾ ਟੇਸਟ ਆਏਗਾ ਤੁਹਾਨੂੰ।
ਓਏ ਹੋਏ ਹੋਏ। ਤੇ ਮੇਨ ਚਾਂਪ ਕਿਹੜੀ ਹੁੰਦੀ ਆ ਭਾਜੀ ਤੁਹਾਡੇ ਕੋਲ, ਇਹ ਸੋਇਆ ਦੀ ਕਿ ਜਾਂ?
ਸੋਇਆ ਸੋਇਆ ਚਾਂਪ ਆ, ਇਹ ਗ੍ਰੇਵੀ ਆ ਗਈ ਏ।
ਸਹੀ ਹੈ ਜੀ। ਓਏ ਹੋਏ ਹੋਏ, ਵਾਹ ਜੀ ਵਾਹ, ਗ੍ਰੇਵੀ ਚੈੱਕ ਕਰੋ ਮਹਾਰਾਜ। ਇਹ ਕੀ ਕੀ ਪਾਤਾ ਜੇ ਮਹਾਰਾਜ ਇਹਦੇ ਵਿੱਚ?
ਇਹਦੇ ਬੜਾ ਕੁਛ ਪਿਆ ਭਾਈ। ਇਹ ਉੱਤੋਂ ਸਿਗਰਟ ਸੁਗਰਟ ਕੁਛ ਨੀ ਹੁੰਦਾ, ਬਸ ਇੱਕ ਹੱਥ ਦਾ ਹੁਨਰ ਹੁੰਦਾ ਭਾਈ।
ਇਹ ਸਿਗਰਟ ਜੇ? ਅੱਛਾ ਜੀ।
ਸਿਗਰਟ ਸੁਗਰਟ ਕੁਛ ਨਹੀਂ ਹੁੰਦਾ ਇਹ।
ਇਹ ਕੀ ਪਾਤਾ ਜੇ ਮਹਾਰਾਜ?
ਇਹ ਪਨੀਰ ਪਏਗਾ, ਇਹ ਧਨੀਆ ਪਏਗਾ, ਇਹ ਅਦਰਕ ਆ ਤੇ ਗਾਜਰ, ਬਾਕੀ ਵਿੱਚ ਪਿਆ ਬੜਾ ਕੁਛ।
ਓਕੇ, ਵਾਹ ਬਈ ਵਾਹ, ਵਾਹ ਜੀ ਵਾਹ। ਓਕੇ, ਤੇ ਇਹਦੇ ਨਾਲ ਮੇਨ ਕੀ ਸਰਵ ਕਰਦੇ ਜੇ ਖਾਣ ਨੂੰ ਗ੍ਰੇਵੀ ਚਾਂਪ ਨਾਲ?
ਭਾਜੀ ਅੰਮ੍ਰਿਤਸਰੀ ਕੁਲਚਾ, ਉਹਨੂੰ ਆਪਾਂ ਕੁਲਚੇ ਨੂੰ ਪਰੌਂਠੀ ਬਣਾ ਕੇ ਦੇਵਾਂਗੇ ਤੁਹਾਨੂੰ।
ਓਕੇ, ਪਰੌਂਠੀ, ਕੁਲਚੇ ਨੂੰ ਪਰੌਂਠੀ। ਹਾਂਜੀ ਹਾਂਜੀ।
ਹਾਂਜੀ, ਤੇ ਨਾਲ ਹੁੰਦੀ ਰੁਮਾਲੀ ਰੋਟੀ, ਤੇ ਉਹਨੂੰ ਬਣਾ ਕੇ ਦੇਵਾਂਗੇ ਲੱਛਾ ਪਰਾਂਠਾ।
ਵਾਹ ਜੀ ਵਾਹ। ਇਹ ਮਹਾਰਾਜ, ਅੱਛਾ, ਤੁਹਾਡਾ ਭਲਾ ਹੋ ਜੇ। ਤੇ ਇਧਰ ਨਾਲ ਤੰਦੂਰੀ ਆਈਟਮ ਆ। ਓਏ ਹੋਏ ਹੋਏ ਹੋਏ, ਇਹਦੇ ਮਹਾਰਾਜ ਤੁਸੀਂ ਤੇ ਚੰਗਿਆੜੇ ਕੱਢਦੇ ਜੇ ਇੱਕ ਨਹੀਂ।
ਇਹ ਮੋਮੋਸ ਆ ਗਏ ਭਾਈ। ਇਹ ਭਾਈ ਫਾਇਰ ਚਾਂਪ ਫਾਇਰ। ਇਹ ਮੋਮੋਸ ਆ ਗਏ ਰੋਸਟਡ ਮਲਾਈ ਵਾਲੇ।
ਓਏ ਹੋਏ ਹੋਏ ਹੋਏ, ਵਾਹ ਬਈ ਵਾਹ। ਭਾਜੀ ਕਰੋ ਹਾਂ ਜੀ ਮਹਾਰਾਜ ਆਪਣੇ ਵਾਸਤੇ ਵੀ ਇੱਕ ਪਲੇਟ ਰੈਡੀ।
ਲਓ ਜੀ ਸਰ,
ਵੇਖੀਏ ਕੀ ਜਲਵਾ ਜੇ ਮਹਾਰਾਜ, ਕੀ ਪਾ ਦਿੰਦੇ ਤੁਸੀਂ ਇਦਾਂ ਦਾ, ਲੋਕ ਦੀਵਾਨੇ ਆ ਜੀ ਇੱਥੇ ਤੁਹਾਡੇ। ਇੱਧਰ ਰੰਗਤ ਚੈੱਕ ਕਰੋ ਮਹਾਰਾਜ, ਰੰਗਤ ਚੈੱਕ ਕਰੋ ਚਾਂਪ ਦੀ।
ਇਹ ਚਾਂਪ ਆ ਗਈ, ਇਹ ਗ੍ਰੇਵੀ ਆ ਗਈ ਹੈ।
ਓਕੇ,
ਸਾਰੀ ਚਿਕਨ ਖਾਓਗੇ ਨਾ, ਉਹਦੀ ਤੁਹਾਨੂੰ ਟੇਸਟ ਨਹੀਂ ਆਏਗਾ ਜਿੰਨਾ ਦਾ ਟੇਸਟ ਆਏਗਾ ਤੁਹਾਨੂੰ, ਜਿਹੜਾ ਟਿੱਕੇ ਦਾ ਟੇਸਟ ਆਏਗਾ।
ਅੱਛਾ ਜੀ, ਵਾਹ ਬਈ ਵਾਹ।
ਨਹੀਂ ਯਕੀਨ ਆਉਂਦਾ ਤੇ ਭਾਈ ਨੂੰ ਪੁੱਛ ਲਓ।
ਅੱਛਾ ਜੀ ਮਹਾਰਾਜ, ਕਿੱਦਾਂ ਦਾ ਟੇਸਟ ਆ ਭਾਜੀ ਇਹਨਾਂ ਦਾ? ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ ਨੂੰ? ਪੰਜ ਛੇ ਸਾਲ। ਤੇ ਵਧੀਆ ਟੇਸਟ ਹੁੰਦਾ ਜੀ। ਇਹ ਕੀ ਮਹਾਰਾਜ ਪਾਤਾ ਉੱਪਰ?
ਇਹ ਕਰੀਮ ਭਾਈ ਭਾਈ ਆਹ ਵੇਖੋ, ਦੁਬਾਰਾ ਪਾ ਦਿੰਦੇ ਆ, ਚੈੱਕ ਕਰੋ।
ਓਕੇ, ਓਏ ਹੋਏ ਹੋਏ, ਇਹਦੇ ਮਹਾਰਾਜ ਨਵਾਤੀ ਤੁਸੀਂ ਜੀ।
ਇਹ ਆਪਣੇ ਦਹੀਂ ਦੀ ਚਟਨੀ ਹੈ, ਦਹੀਂ ਦੀ, ਦਹੀਂ ਤੇ ਪੁਦੀਨਾ।
ਅੱਛਾ ਜੀ, ਓਕੇ, ਵਾਹ ਬਈ ਵਾਹ।
ਹਾਂਜੀ, ਇਹ ਆਪਣੀ ਇਮਲੀ ਦੀ ਚਟਨੀ, ਇਮਲੀ ਗੁੜ।
ਇਮਲੀ ਦੀ? ਓਕੇ, ਵਾਹ ਵਾਹ ਬਈ ਵਾਹ।
ਇਹ ਖਾਓਗੇ ਉਂਗਲਾਂ ਚੱਟੋਗੇ।
ਇਹ ਭਾਜੀ ਇਹ ਤੁਸੀਂ ਕੁਲਚੇ ਦੀ ਪਰੌਂਠੀ ਬਣਾ ਕੇ ਦਿੰਦੇ ਮਹਾਰਾਜ ਜੀ ਇੱਥੇ?
ਇਹ ਭਾਈ ਆਪਣਾ ਕੁਲਚ। ਹਾਂਜੀ, ਆਹ ਵੇਖੋ ਤੁਹਾਡੇ ਸਾਹਮਣੇ ਭਾਈ ਪਰੌਂਠੀ ਬਣ ਗਈ ਏ।
ਓਏ ਹੋਏ ਹੋਏ, ਸਹੀ ਹੈ ਜੀ, ਸਹੀ ਆ।
ਇਹ ਲੱਗੇਗਾ ਮੱਖਣ,
ਇਹ ਕੋਲਿਆਂ ਦੇ ਮਿੱਠੇ ਮਿੱਠੇ ਸੇਕ ਤੇ ਤੁਸੀਂ ਆਪਦੀ ਕੀਤੀ ਹੈ ਨਾ।
ਇਹ ਪਏਗਾ ਧਨੀਆ, ਨਾਲ ਕ੍ਰਿਸਪੀ ਹੋਏਗਾ, ਚੈੱਕ ਕਰੋ
ਇਹ ਆ ਗਿਆ। ਓਏ ਹੋਏ ਹੋਏ, ਇਹ ਤੇ ਮਹਾਰਾਜ ਆਪਣਾ ਰੇਟ ਦੱਸ ਦਿਓ ਜੀ ਕੀ ਜੇ।
ਭਾਜੀ। ਇਹ ਹਾਫ ਪਲੇਟ ਕੀ ਸੱਤਰ ਰੁਪਏ ਦੀ, ਫੁੱਲ ਇੱਕ ਸੌ ਚਾਲੀ ਰੁਪਏ ਦੀ।
ਠੀਕ ਹੈ ਜੀ,
Nikhil Veg Champ, Sultanwind road, near Ajit Nagar ਰੇਹੜੀ ਮਾਰਕੀਟ।
ਠੀਕ ਹੈ। ਤੇ ਟਾਈਮਿੰਗ ਭਾਜੀ?
ਰੇਹੜੀ ਮਾਰਕੀਟ ਪੁਰਾਣੀ ਵਾਲੀ ਹੈ, ਨਵੀਂ ਵਾਲੀ ਚ ਨਾ ਵੜ ਜਿਓ, ਉੱਥੇ ਨਹੀਂ ਇਹ ਚੀਜ਼ ਮਿਲਣੀ ਤੁਹਾਨੂੰ।
ਠੀਕ ਹੈ ਜੀ, ਠੀਕ ਹੈ।
ਇਹ ਪੁਰਾਣੀ ਮਾਰਕੀਟ 'ਚ ਪਹਿਲਾ ਕਾਊਂਟਰ ਆਪਣਾ nikhil Veg Champ ਦਾ ਜੀ।
ਵਾਹ ਬਈ ਵਾਹ,
ਮੋਬਾਈਲ ਨੰਬਰ ਆਪਣਾ eight five six nine zero four eight nine two one.
ਠੀਕ ਹੈ ਜੀ, ਠੀਕ।
ਇੱਕ ਵਾਰੀ ਖਾਓਗੇ ਤੇ ਯਾਦ ਕਰੋਗੇ ਭਾਈ ਵਾਕਈ ਨੌਨ ਵੈਜ ਖਾਧਾ, ਵੈਜ ਵੇ ਇਹੜਾ ਪਰ ਵੈਜ ਗਏ।
ਵਾਹ ਬਈ ਵਾਹ।
ਇਹ ਕਹਿੰਦੇ ਸੱਚੀ ਜੇ ਨੌਨ ਵੈਜ ਨਾ ਸਮਝ ਲਿਓ, ਪੂਰਾ ਵੈਜ ਗਏ।
ਅੱਛਾ ਜੀ, ਸਹੀ ਹੈ ਜੀ।
ਜਿਹੜੇ ਨੌਨ ਵੈਜ ਨਹੀਂ ਨਾ ਖਾਂਦੇ, ਉਹ ਕਹਿੰਦੇ ਭਾਈ ਇਹ ਤੇ ਵੈਜ ਨੌਨ ਵੈਜ ਨੂੰ ਫੇਲ ਕਰਤਾ ਇਹ।
ਤੇ ਹਨਾ, ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਭਾਜੀ ਹੁਣਾਂ ਨੇ ਗ੍ਰੇਵੀ ਚਾਂਪ ਜਿਹੜੀ ਤਿਆਰ ਕਰ ਦਿੱਤੀ ਜੇ, ਤੇ ਇੱਧਰ ਦੇਖ ਸਕਦੇ ਜੇ ਐ ਪੂਰੀ ਥਿਕਨੈਸ ਹੈ ਜੀ ਗ੍ਰੇਵੀ ਦੇ ਵਿੱਚ, ਪੂਰੀ ਸੰਘਣੀ। ਦੇ ਨਾਲ ਦਿੱਤੀ ਇਹਨਾਂ ਨੇ ਸੌਸ, ਮਿੰਟ ਸੌਸ, ਤੇ ਨਾਲ ਦਿੱਤਾ ਇਹਦੀ ਪਿਆਜ਼, ਦੇ ਨਾਲ ਦਿੱਤੀ ਹੈ ਚਟਣੀ। ਤੇ ਬਾਈਟ ਇੱਕ ਤਿਆਰ ਕਰਦੇ ਆ ਜੀ ਹੁਣ।
ਤੇ ਕਿਵੇਂ ਦਾ ਟੇਸਟ ਆ। ਇਹਨਾਂ ਨੇ ਆਪਣਾ ਕੁਲਚੇ ਨੂੰ ਇਹਨਾਂ ਨੇ ਪਰੌਂਠੀ ਬਣਾ ਕੇ ਦਿੱਤੀ ਆ ਜੀ ਤਵੇ ਉੱਤੇ ਸੇਕ ਕੇ, ਤੇ ਬਾਈਟ ਇੱਕ ਤਿਆਰ ਕਰਦੇ ਆ ਜੀ। ਹੂੰ ਬਹੁਤ ਵਧੀਆ ਟੇਸਟ ਆ ਜੀ। ਵਾਕਿਆ ਦੇ ਵਿੱਚ ਹੀ ਜਿਹੜੇ ਵੀਰ ਨੌਨ ਵੈਜ ਨਹੀਂ ਖਾਂਦੇ, ਵੈਜ ਵਾਲੇ ਆ ਤੇ ਜ਼ਰੂਰ ਨੌਨ ਵੈਜ ਦਾ ਹੀ ਟੇਸਟ ਆ ਇੱਕ ਹਿਸਾਬ ਦਾ, ਤੇ ਇੱਥੇ ਆ ਕੇ ਜ਼ਰੂਰ ਤੁਸੀਂ ਖਾ ਸਕਦੇ ਜੇ ਵੈਜ ਚਾਂਪ ਪਿਓਰ। ਤੇ ਬਾਕੀ ਐਡਰੈਸ ਭਾਜੀ ਹੁਣਾਂ ਨੇ ਦਿੱਤਾ ਜੀ, ਤੇ ਜ਼ਰੂਰ ਇੱਥੇ ਪਹੁੰਚੋ ਵੱਧ ਤੋਂ ਵੱਧ। ਵੀਡੀਓ ਵੇਖ ਕੇ ਦੱਸੋ ਕਿਵੇਂ ਦੀ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਾਕੀ ਠੀਕ ਆ ਜੀ, ਖਾ ਲਈ ਹੁਣ ਗ੍ਰੇਵੀ ਚਾਂਪ ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।